ਜੀ, ਮੁੱਦਾ ਤਾਂ ਕੋਈ ਪਾਰਟੀ ਪੂਰਾ ਤਾਂ ਕਰਦੀ ਨਹੀਂ, ਵਾਅਦੇ ਤਾਂ ਬਹੁਤ ਬੜੇ ਬੜੇ ਕਰਦੇ। ਇਹ ਸਾਨੂੰ ਕਿਸੇ ਤੇ ਕੋਈ ਵਿਸ਼ਵਾਸ ਹੈ ਨਹੀਂ।
ਮੇਰੇ ਹਿਸਾਬ ਨਾਲ ਤਾਂ ਕੋਈ ਪਾਰਟੀ ਕੰਮ ਕਰਦੀ ਨਹੀਂ। ਸੰਗਰੂਰ ਦੀ ਕਿਸੇ ਸੜਕ ਤੇ ਨਿਕਲ ਜਾਓ, ਗੰਦਗੀ ਪਈ ਹੈ, ਸਫਾਈ ਨਹੀਂ ਕਰਵਾ ਸਕਦੇ। ਬਸ ਉਦੋਂ ਹੀ ਦਿੰਦੇ ਆ ਜੀ, ਧਰਨੇ ਹੀ ਦਿੰਦੇ ਆ। ਪੋਲਿਟਿਕਸ ਵਾਲਿਆਂ ਨੂੰ ਹੋਰ ਕੁਝ ਆਉਂਦਾ ਹੀ ਨਹੀਂ। ਪਬਲਿਕ ਕਿਸੇ ਤੋਂ ਖੁਸ਼ ਨਹੀਂ। ਇਸ ਕਰਕੇ ਪਾਰਟੀ ਕੋਈ ਵੀ ਹੋਵੇ, ਬੰਦਾ ਕੋਈ ਵੀ ਹੋਵੇ, ਪਬਲਿਕ ਦੇ ਕੰਮ ਹੁੰਦੇ ਹੋਣ ਤਾਂ ਲੋਕਾਂ ਨੂੰ ਉਹਨਾਂ ਕੋਲੇ ਜਾਣ ਦੀ ਲੋੜ ਹੀ ਨਹੀਂ ਪੈਂਦੀ।
ਪਰ ਜਿਹੜੀ ਕਾਂਗਰਸ ਦੀ ਨੀਤੀ ਹੈ ਜਾਂ ਕਿਸੇ ਹੋਰ ਪਾਰਟੀ ਦੀ ਨੀਤੀ ਹੈ ਕਿ ਇਹ ਕੈਂਡੀਡੇਟ ਨੂੰ ਅੰਮ੍ਰਿਤਸਰ ਭੇਜ ਦੇਣਾ, ਅੰਮ੍ਰਿਤਸਰ ਵਾਲਾ ਪਟਿਆਲੇ ਭੇਜ ਦੇਣਾ, ਇਹ ਕੋਈ ਵਧੀਆ ਨੀਤੀ ਨਹੀਂ ਸਾਨੂੰ ਲੱਗਦਾ। ਕੱਲ੍ਹ ਨੂੰ ਇਹ ਪਤਾ ਨਹੀਂ ਕਿ ਰਹਿਣਗੇ ਕਿ ਨਹੀਂ ਰਹਿਣਗੇ। ਇੱਕ ਆਮ ਬੰਦਾ ਆਪਣੀ ਸ਼ਿਕਾਇਤ ਲੈ ਕੇ ਕਿੱਥੇ ਜਾਊਗਾ?
ਕੋਈ ਵੀ ਪਾਰਟੀ ਹੈ ਜੀ, ਵੋਟਾਂ ਵੇਲੇ ਆਉਂਦੇ ਨੇ, ਆਪਣੇ ਕੈਂਡੀਡੇਟ ਆਉਂਦੇ ਨੇ, ਪਾਰਟੀਆਂ ਵੀ ਆਉਂਦੇ ਨੇ, ਵੱਡੇ ਵੱਡੇ ਲੀਡਰਾਂ ਦੇ ਭਾਸ਼ਣ ਵੀ ਦਿੰਦੇ ਨੇ, ਪਰੰਤੂ ਇਲੈਕਸ਼ਨ ਤੋਂ ਬਾਅਦ ਸਭ ਭੁੱਲ ਜਾਂਦੇ ਨੇ। ਜਦੋਂ ਆਪਣੇ ਇਲੈਕਸ਼ਨ ਹੁੰਦੀ ਆ, ਵੱਡੇ ਵੱਡੇ ਲੈਕਚਰ ਦੇ ਕੇ ਲੋਕਾਂ ਨੂੰ ਆਪਣੇ ਪਿੱਛੇ ਲਾ ਲੈਂਦੇ ਨੇ। ਇਹ ਕੋਈ ਪਹਿਲੀ ਵਾਰ ਨਹੀਂ ਗਰੰਟੀ ਦੇ ਰਹੇ। ਦੱਸੋ ਕਿਹੜੀ ਪਾਰਟੀ ਨੇ ਕਿਹੜੀ ਇਲੈਕਸ਼ਨ ਦੀ ਗਰੰਟੀਆਂ ਨਹੀਂ ਦਿੱਤੀਆਂ? ਪਰ ਜਦੋਂ ਪੰਜ ਪਾਰਟੀਆਂ ਨੇ ਆਪਣੇ ਮੈਨੀਫੈਸਟੋ ਵਿੱਚ ਦੇਤੇ, ਅਸੀਂ ਆਹ ਕਰਾਂਗੇ, ਆਹ ਕਰਾਂਗੇ, ਆਹ ਕਰਾਂਗੇ, ਉਹਦੇ ਵਿੱਚ ਕੋਈ ਪਾਰਟੀ ਦੀ ਸਰਕਾਰ ਬਣੂ ਨਹੀਂ, ਦੂਜੇ ਤਾਂ ਬਣਦੀ ਨਹੀਂ। ਉਹਦਾ ਪਿੱਛੇ ਉਹਨਾਂ ਕੋਲ ਇੱਕੋ ਹੀ ਵਾਅਦਾ, ਆਪਣੇ ਵਾਅਦਾ ਕਰ ਵੀ ਅਸੀਂ ਕਰਿਆ ਸੀ, ਅਸੀਂ ਮਜਬੂਰ ਹਾਂ, ਸਾਡੀ ਸਰਕਾਰ ਨਹੀਂ।
ਤੁਹਾਨੂੰ ਕੀ ਲੱਗਦਾ ਕਿ ਇਸ ਵਾਰ ਜਿਹੜੀ ਇਲੈਕਸ਼ਨ ਹੈ, ਮੁੱਦੇ ਕਿਹੜੇ ਤੇ ਵੋਟ ਹੋਣੀ ਚਾਹੀਦੀ ਹੈ?
ਦੇਖੋ, ਮੁੱਦੇ ਤਾਂ ਦੋ ਹੀ ਨੇ, ਇੱਕ ਤਾਂ ਡਿਵੈਲਪਮੈਂਟ ਹੈ, ਇੱਕ ਲੋਕਾਂ ਨੂੰ ਰੁਜ਼ਗਾਰ ਦੇਣ ਵਾਲੀ ਗੱਲ ਹੈ। ਸਿਲੰਡਰ 490 ਰੁਪਏ ਦਾ, 95 ਦਾ ਮਿਲਦਾ ਸੀ, ਅੱਜ ਉਹ 1200 ਰੁਪਏ ਤੱਕ ਪਹੁੰਚ ਗਿਆ। ਅੱਜ 200 ਰੁਪਏ ਹੁਣ ਘੱਟ ਕੀਤਾ ਸਿਰਫ ਵੋਟਾਂ ਕਰਕੇ।
ਇਸ ਚੀਜ਼ ਦਾ ਰੋਸ ਹੈ ਕਿ ਜ਼ਰੂਰੀ ਬੰਦਾ ਜਿਹੜਾ ਲੋਕਲ ਬਾਡੀ ਹੋਵੇ, ਉਹਨੂੰ ਦੇਣੀ ਚਾਹੀਦੀ ਹੈ, ਜਿਹੜਾ ਬੰਦਾ ਜਦੋਂ ਮਰਜ਼ੀ ਜਾ ਕੇ ਉੱਥੇ ਕੰਮ ਕਰ ਸਕਦਾ ਹੋਵੇ। ਬਾਹਰੋਂ ਆਏ ਬੰਦੇ ਦਾ ਕੀ ਪਤਾ ਕਿੱਥੇ ਕੀ ਕੰਮ ਕਰਦਾ, ਕਿੱਥੇ ਨਹੀਂ ਜਾਂਦਾ।
ਪੂਰੇ ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਨੂੰ ਲੈ ਕੇ ਰਾਜਨੀਤਿਕ ਚਰਚਾਵਾਂ ਤੇਜ਼ ਨੇਗੀਆਂ। ਸਾਰੀਆਂ ਪਾਰਟੀਆਂ ਇਸ ਸਮੇਂ ਲਗਾਤਾਰ ਸਰਗਰਮ ਦਿਖਾਈ ਦੇ ਰਹੀਆਂ ਨੇ। ਤਾਂ ਉੱਥੇ ਹੀ ਜੇ ਪੰਜਾਬ ਦੇ ਵਿੱਚ ਗੱਲ ਕਰੀਏ ਤਾਂ ਸੰਗਰੂਰ ਨੂੰ ਜਿਹੜਾ ਪੰਜਾਬ ਦੀ ਹੌਟ ਸੀਟ ਮੰਨਿਆ ਜਾਂਦਾ। ਇੱਕ ਸਮੇਂ ਜੀਂਦ ਰਿਆਸਤ ਦੀ ਰਾਜਧਾਨੀ ਰਿਹਾ ਸੰਗਰੂਰ ਇਸ ਸਮੇਂ ਆਮ ਆਦਮੀ ਪਾਰਟੀ ਦੀ ਰਾਜਧਾਨੀ ਦੱਸਿਆ ਜਾ ਰਿਹਾ ਹੈਗਾ। ਪਰ ਜੇ ਸੰਗਰੂਰ ਦੇ ਵਿੱਚ ਗੱਲ ਕਰੀਏ ਤਾਂ ਸਾਰੀਆਂ ਪਾਰਟੀਆਂ ਦੇ ਵੱਲੋਂ ਆਪੋ ਆਪਣੇ ਉਮੀਦਵਾਰ ਨੇ ਜਿਹੜੇ ਉਤਾਰੇ ਗਏ ਨੇ, ਪਰ ਇਸ ਸਮੇਂ ਜਿਹੜੀ ਇੱਕ ਦੂਜੇ ਦੇ ਉੱਪਰ ਬਿਆਨਬਾਜ਼ੀ ਹੈਗੀ, ਉਹ ਲਗਾਤਾਰ ਭਾਰੂ ਹੈ। ਤਾਂ ਅੱਜ ਸੰਗਰੂਰ ਦੇ ਲੋਕਾਂ ਦੇ ਨਾਲ ਗੱਲ ਕਰਾਂਗੇ ਕਿ ਸੰਗਰੂਰ ਦੇ ਲੋਕ ਕਿਸ ਲੀਡਰ ਨੂੰ ਪਸੰਦ ਕਰਦੇ ਨੇ ਜਾਂ ਕਿਸ ਮੁੱਦੇ ਦੇ ਉੱਪਰ ਉਹ ਇਸ ਵਾਰ ਵੋਟ ਕਰਨਗੇ। ਇਸ ਸਮੇਂ ਅਸੀਂ ਸੰਗਰੂਰ ਦਾ ਜਿਹੜਾ ਇਤਿਹਾਸਕ ਬਨਾਸਰ ਬਾਗ ਆ, ਉਹਦੇ ਵਿੱਚ ਪਹੁੰਚੇ ਆਂਗੇ। ਸੰਗਰੂਰ ਦੇ ਲੋਕਾਂ ਦੇ ਨਾਲ ਗੱਲ ਕਰਾਂਗੇ। ਮੈਮ, ਕੀ ਨਾਮ ਹੈ ਆਪਣਾ?
ਰਾਜ ਜੀ, ਰਾਜ ਗੋਇਲ।
ਰਾਜਗੋਇਲ। ਕਿਵੇਂ ਦੇਖਦੇ ਹੋ, ਕਿਉਂਕਿ ਲਗਾਤਾਰ ਸਾਰੇ ਜਿਹੜੇ ਲੀਡਰ ਨੇ, ਹੁਣ ਲਗਾਤਾਰ ਪਾਰਟੀਆਂ ਨੇ ਗਰੰਟੀਆਂ ਦੇ ਰਹੀਆਂ ਨੇਗੀਆਂ, ਲੀਡਰ ਲਗਾਤਾਰ ਤਰ੍ਹਾਂ ਤਰ੍ਹਾਂ ਦੇ ਵਾਅਦੇ ਕਰ ਰਹੇ ਨੇ, ਡੋਰ ਟੂ ਡੋਰ ਆ ਰਹੇ ਨੇ, ਤਾਂ ਕਿਹੜਾ ਮੁੱਦਾ ਇਸ ਸਮੇਂ ਤੁਹਾਨੂੰ ਲੱਗਦਾ ਵੀ ਜਿਹੜੇ ਤੇ ਇਸ ਸਮੇਂ ਲੋਕਾਂ ਨੂੰ ਵੋਟ ਕਰਨੀ ਚਾਹੀਦੀ ਹੈ?
ਜੀ, ਮੁੱਦਾ ਤਾਂ ਕੋਈ ਪਾਰਟੀ ਪੂਰਾ ਤਾਂ ਕਰਦੀ ਨਹੀਂ, ਵਾਅਦੇ ਤਾਂ ਬਹੁਤ ਬੜੇ ਬੜੇ ਕਰਦੇ ਨੇ। ਸਾਨੂੰ ਕਿਸੇ ਤੇ ਕੋਈ ਵਿਸ਼ਵਾਸ ਹੈ ਨਹੀਂ। ਸਾਡੇ ਟਾਈਮ ਤੇ ਇੱਕੋ ਹੀ ਲੀਡਰ ਆਏ ਸੀਗੇ, ਉਹ ਕਾਫੀ ਕੰਮ ਕਰ ਗਏ ਨੇ, ਅਸੀਂ ਉਹਨਾਂ ਦਾ ਨਾਮ ਨਹੀਂ ਲੈਣਾ ਚਾਹੁੰਦੇ ਤੁਹਾਡੇ ਤੋਂ।
ਤਾਂ ਤੁਹਾਨੂੰ ਲੱਗਦਾ ਵੀ ਹੁਣ ਰਾਜਨੀਤੀ 'ਚ ਉਸ ਤਰ੍ਹਾਂ ਦਾ ਮੁੱਦਿਆਂ ਦੀ ਰਾਜਨੀਤੀ ਨਹੀਂ ਰਹੀ?
ਹਾਂਜੀ, ਬਿਲਕੁਲ ਜੀ।
ਤੁਹਾਡਾ ਕੀ ਨਾਮ ਹੈ?
ਮਿਸਿਜ਼ ਆਨੰਦ।
ਕਿਵੇਂ ਦੇਖਦੇ ਹੋਗੇ, ਕਿਉਂਕਿ ਤੁਸੀਂ ਲਗਾਤਾਰ ਜ਼ਿੰਦਗੀ ਦਾ ਇੱਕ ਵੱਡਾ ਤਜਰਬਾ ਹੈਗਾ, ਰਾਜਨੀਤੀ ਬਦਲੀ ਹੈਗੀ ਤਾਂ?
ਜੀ, ਮੇਰੇ ਹਿਸਾਬ ਨਾਲ ਤਾਂ ਕੋਈ ਪਾਰਟੀ ਕੰਮ ਕਰਦੀ ਨਹੀਂ। ਆਪ ਪਾਰਟੀ ਇੱਥੇ ਰਹਿੰਦੇ ਹੈ, ਦੱਸੋ ਕਿਹੜਾ ਕੰਮ ਕੀਤਾ? ਕੋਈ ਗਿਣਾ ਦਿਓ ਸਾਨੂੰ, ਸਾਨੂੰ ਨਾ ਪਤਾ ਹੋਵੇ ਘਰ ਬੈਠਿਆਂ ਨੂੰ, ਤੁਸੀਂ ਗਿਣਾਓ ਤਾਂ ਸਹੀ ਵੀ ਉਹਨਾਂ ਨੇ ਆਹ ਕੰਮ ਕਰਤਾ। ਸੰਗਰੂਰ ਦੀ ਕਿਸੇ ਸੜਕ ਤੇ ਨਿਕਲ ਜਾਓ, ਗੰਦਗੀ ਪਈ ਹੈ, ਸਫਾਈ ਨਹੀਂ ਕਰਵਾ ਸਕਦੇ।
ਪਰ ਨਰਿੰਦਰ ਕੌਰ ਭਰਾਜ ਤਾਂ ਇੱਕ ਸਮੇਂ ਲਗਾਤਾਰ ਧਰਨੇ ਦਿੰਦੇ ਸੀ ਜਦੋਂ ਆਪੋਜੀਸ਼ਨ 'ਚ ਹੁੰਦੇ ਸੀਗੇ।
ਬਸ ਉਦੋਂ ਹੀ ਦਿੰਦੇ ਆ ਜੀ, ਧਰਨੇ ਹੀ ਦਿੰਦੇ ਆ। ਪੋਲਿਟਿਕਸ ਵਾਲਿਆਂ ਨੂੰ ਹੋਰ ਕੁਝ ਆਉਂਦਾ ਹੀ ਨਹੀਂ। ਪਬਲਿਕ ਕਿਸੇ ਤੋਂ ਖੁਸ਼ ਨਹੀਂ।
ਨਾਲੇ ਕਹਿੰਦੇ ਆਮ ਘਰ ਦੀ ਧੀ ਜਿਤਾ ਕੇ ਭੇਜੀ ਸੀ ਲੋਕਾਂ ਨੇ।
ਹਾਂਜੀ।
ਨਾਲੇ ਕਹਿੰਦੇ ਸੀਗੇ ਵੀ ਲੋਕਾਂ ਨੇ ਆਮ ਘਰ ਦੀ ਧੀ ਹੈ ਜਿਹੜੀ ਉਹ ਜਿਤਾ ਕੇ ਭੇਜੀ ਸੀ ਵੀ ਕੰਮ ਕਰੂਗੀ।
ਕੰਮ ਕਰੂਗੀ, ਫਿਰ ਕੀ ਕੀ ਕੰਮ ਕੀਤਾ? ਸਾਡੇ ਪੜੋਸ 'ਚ ਐਸੀਆਂ ਲੇਡੀਜ਼ ਰਹਿੰਦੀਆਂ, ਉਹ ਕਹਿੰਦੀਆਂ ਗਲੀ 'ਚ ਵੜ ਕੇ ਤਾਂ ਦਿਖਾਣ ਸਾਨੂੰ। ਕਹਿੰਦੇ ਸੀ ਹਜ਼ਾਰਾਂ ਰੁਪਇਆ ਮਹੀਨਾ ਦੇਵਾਂਗੇ ਹਰ ਇੱਕ ਲੇਡੀ ਨੂੰ, ਇੱਕ ਪੈਸਾ ਨਹੀਂ ਅੱਜ ਤੱਕ ਆਇਆ।
ਤਾਂ ਮੁੱਖ ਮੰਤਰੀ ਕਹਿੰਦਾ ਕਿ ਜਿਤਾ ਕੇ ਭੇਜੋ, ਅਸੀਂ ਉਹਦੀ ਜਾਰੀ ਕਰ ਦਾਂਗੇ।
ਲਿਖਾ ਕੇ ਭੇਜੀਏ, ਜਦੋਂ ਜਿਤਾ ਕੇ ਪਹਿਲਾਂ ਭੇਜ ਚੁੱਕੇ ਹੈ, ਉਹ ਆਪਣਾ ਵਾਅਦਾ ਨਹੀਂ ਪੂਰਾ ਕਰ ਸਕੇ ਤੇ ਇਨ ਫਿਊਚਰ ਅਸੀਂ ਕਿਵੇਂ ਉਮੀਦ ਕਰੀਏ ਵੀ ਉਹ ਸਾਡੇ ਵਾਅਦੇ ਪੂਰੇ ਕਰਨਗੇ? ਜਿਹੜਾ ਬੰਦਾ ਅੱਜ ਤੁਸੀਂ ਮੇਰੇ ਸਾਹਮਣੇ ਸੱਚ ਬੋਲਦੇ ਹੋ, ਮੈਂ ਵਿਸ਼ਵਾਸ ਕਰ ਲਿਆ, ਕੱਲ ਨੂੰ ਤੁਸੀਂ ਉਹਨਾਂ ਚੋਂ ਕਿਸੇ ਵੀ ਕੰਮ ਤੇ ਕਾਮਯਾਬ ਨਹੀਂ ਹੈ, ਫਿਰ ਤੁਸੀਂ ਉਹਦਾ ਵਿਸ਼ਵਾਸ ਕਿਵੇਂ ਕਰੋਗੇ? ਇਸ ਕਰਕੇ ਪਾਰਟੀ ਕੋਈ ਵੀ ਹੋਵੇ, ਬੰਦਾ ਕੋਈ ਵੀ ਹੋਵੇ, ਪਬਲਿਕ ਦੇ ਕੰਮ ਹੁੰਦੇ ਹੋਣ ਤਾਂ ਲੋਕਾਂ ਨੂੰ ਉਹਨਾਂ ਕੋਲੇ ਜਾਣ ਦੀ ਲੋੜ ਹੀ ਨਹੀਂ ਪੈਂਦੀ। ਹੁਣ ਅਸੀਂ ਸਾਰੇ ਕਿੰਨੇ ਐ, ਸਭ ਸ਼ਿਕਾਇਤਾਂ ਲੈ ਕੇ ਖੜੇ ਹੋ। ਕਦੇ ਸੰਗਰੂਰ 'ਚ ਚੱਕਰ ਕੱਟਿਆ ਤੁਸੀਂ ਲੋਕਾਂ ਨੇ? ਹੁਣ ਤੁਸੀਂ ਲੋਕਾਂ ਦੀਆਂ ਸਲਾਹਾਂ ਲੈਂਦੇ ਹੋ, ਇਹਦੇ ਵਿੱਚ ਕਦੇ ਸੰਗਰੂਰ ਦਾ ਚੱਕਰ ਕੱਟਿਆ? ਮੈਂ ਤੁਹਾਨੂੰ ਦਿਖਾਵਾਂ ਇੰਨੇ ਢੇਰਾਂ ਦੇ ਢੇਰ, ਮੈਂ ਤਾਂ ਜ਼ਿੰਦਗੀ 'ਚ ਬਲਕਿ ਪਹਿਲੀ ਵਾਰ ਦੇਖੇ ਹੈ ਵੀ ਸੜਕਾਂ ਤੇ ਹੀ ਕੂੜੇ ਦੇ ਢੇਰ ਲੱਗੇ ਪਏ ਹੈ। ਚਲੋ ਜੇ ਕਿਸੇ ਨੂੰ ਵਿਸ਼ਵਾਸ ਨਾ ਹੋਵੇ, ਦਿਖਾਉਣੀ ਹੈ।
ਤਾਂ ਤੁਹਾਨੂੰ ਕੀ ਲੱਗਦਾ, ਕਿਉਂਕਿ ਜਿਵੇਂ ਇਹਨਾਂ ਨੇ ਗੱਲ ਕਰੀ ਹੈ, ਲੰਮਾ ਸਮਾਂ ਸੰਗਰੂਰ ਦੇ ਵਿੱਚ ਜਿਹੜੇ ਲੋਕ ਸਭਾ ਜਿਹੜੇ ਮੈਂਬਰ ਨੇਗੇ ਰਹੇ ਨੇਗੇ ਇੱਥੋਂ, ਤਾਂ ਕਿਹੜੀ ਪਾਰਟੀ ਤੁਹਾਨੂੰ ਲੱਗਦਾ ਜਿਹਨੇ ਸਭ ਤੋਂ ਜ਼ਿਆਦਾ ਕੰਮ ਹੈ ਜਿਹੜਾ ਸੰਗਰੂਰ ਦਾ ਕੀਤਾ ਹੈ?
ਵਿਜੇਂਦਰ ਸਿੰਗਲਾ ਜੀ ਕਰਕੇ ਗਏ ਹੈ ਸਿਰਫ, ਪਰ ਹੁਣ ਐਤਕੀ ਲੋਕਾਂ ਨੇ ਉਹਨਾਂ ਨੂੰ ਵੀ ਹਰਾਤਾ।
ਤਾਂ ਤੁਹਾਨੂੰ ਲੱਗਦਾ ਹੈਗਾ ਵੀ
ਇਹਦੇ ਵਿੱਚ ਕੋਈ ਸ਼ੱਕ ਨਹੀਂ, ਵਿਜੇਂਦਰ ਸਿੰਗਲਾ ਜੀ ਕਾਂਗਰਸ ਦੇ ਉਮੀਦਵਾਰ ਨੇ, ਉਹਨਾਂ ਨੇ ਸੰਗਰੂਰ ਦੇ ਵਿੱਚ ਬਹੁਤ ਕੰਮ ਕਰਾਏ ਨੇ। ਉਹਨਾਂ ਕੋਲ ਕੋਈ ਵੀ ਇਨਸਾਨ ਗਿਆ ਜਿਹਨੇ ਕਿਹਾ ਵੀ ਲੋਕ ਕਿੱਦਾਂ ਕੰਮ ਕਰਨਾ ਹੈ, ਤਾਂ ਉਹਨਾਂ ਨੇ ਦਿਲੋਂ ਕੀਤਾ। ਇਹ ਨਹੀਂ ਹੈਗਾ।
ਪਾਰਟੀ ਹੁਣ ਕਹਿੰਦੀ ਹੈ ਕਿ ਸਮੀਕਰਨ ਬਦਲ ਗਏ ਜੀ, ਭੁਲੱਥ ਤੋਂ ਸੁਖਪਾਲ ਸਿੰਘ ਖਹਿਰਾ ਨੂੰ ਇੱਥੇ ਉਮੀਦਵਾਰ ਬਣਾਤਾ। ਤੁਹਾਨੂੰ ਲੱਗਦਾ ਕਿ ਜੇ ਵਿਜੇਂਦਰ ਸਿੰਗਲਾ ਹੁੰਦੇ ਤਾਂ ਟੱਕਰ ਹੋ ਸਕਦੀ ਸੀ ਦੂਸਰੀਆਂ ਪਾਰਟੀਆਂ ਨਾਲ?
ਬਿਲਕੁਲ, ਇਹ ਟੱਕਰ ਦੀ ਗੱਲ ਸੀ। ਜੇ ਵਿਜੇਂਦਰ ਸਿੰਗਲਾ ਸੰਗਰੂਰ ਤੋਂ ਹੁੰਦੇ ਤਾਂ ਪੂਰੀ ਟੱਕਰ ਹੋਣੀ ਸੀ। ਪਰ ਜਿਹੜੀ ਕਾਂਗਰਸ ਦੀ ਨੀਤੀ ਹੈ ਜਾਂ ਕਿਸੇ ਹੋਰ ਪਾਰਟੀ ਦੀ ਨੀਤੀ ਹੈ ਕਿ ਇਹ ਕੈਂਡੀਡੇਟ ਨੂੰ ਅੰਮ੍ਰਿਤਸਰ ਭੇਜ ਦੇਣਾ, ਅੰਮ੍ਰਿਤਸਰ ਵਾਲਾ ਪਟਿਆਲੇ ਭੇਜ ਦੇਣਾ, ਇਹ ਕੋਈ ਵਧੀਆ ਨੀਤੀ ਨਹੀਂ ਸਾਨੂੰ ਲੱਗਦੀ। ਇਹਦੇ ਵਿੱਚ ਨਾ ਤਾਂ ਅਪਰੋਚ ਬੰਦੇ ਦੀ ਹੋ ਸਕਦੀ ਹੈ। ਹੁਣ ਮੈਂ ਸੰਗਰੂਰ ਨੂੰ ਰਹਿਣਾ, ਮੰਨ ਲਓ ਅਸੀਂ ਖਹਿਰਾ ਸਾਹਿਬ ਨੂੰ ਜਿਤਾਉਂਦੇ ਹਾਂ, ਖਹਿਰਾ ਸਾਹਿਬ ਅੱਜ ਇੱਥੇ ਰਹਿੰਦੇ ਨੇ, ਕੱਲ੍ਹ ਨੂੰ ਇਹ ਪਤਾ ਨਹੀਂ ਕਿ ਰਹਿਣਗੇ ਕਿ ਨਹੀਂ ਰਹਿਣਗੇ। ਇੱਕ ਆਮ ਬੰਦਾ ਆਪਣੀ ਸ਼ਿਕਾਇਤ ਲੈ ਕੇ ਕਿੱਥੇ ਜਾਊਗਾ? ਦੂਸਰੀ ਗੱਲ, ਜਿਹੜੀ ਮੌਜੂਦਾ ਸਰਕਾਰ ਦੇ ਦੌਰਾਨ ਹੋ ਰਹੀ ਹੈ, ਤੁਸੀਂ ਡੀਟੀ ਆਫਿਸ ਜਾ ਕੇ ਦੇਖੋ, ਡੀਟੀ ਆਫਿਸ 'ਚ ਇਹਨਾਂ ਦੀਆਂ ਆਪਣੀਆਂ ਗਲਤੀਆਂ ਨੂੰ ਅਜੇ ਤੱਕ ਇਹ ਰੈਗੂਲਰ ਨਹੀਂ ਕਰ ਸਕੇ। ਜਦੋਂ ਕਿ ਕੋਈ ਲਾਇਸੈਂਸ ਬਣਦਾ ਹੈ, ਉਹਨਾਂ ਨੂੰ ਆਨਲਾਈਨ ਕਰਨਾ ਸੀਗਾ। ਅਖਬਾਰ ਦੇ ਵਿੱਚ ਨਿਊਜ਼ ਵੀ ਆਈ ਸੀਗੀ, ਅੱਧੇ ਪੇਜ ਦੀ ਨਿਊਜ਼ ਸੀ। ਨਿਊਜ਼ ਆਉਣ ਦੇ ਬਾਵਜੂਦ ਵੀ ਪੰਜਾਬ ਸਰਕਾਰ ਦੁਆਰਾ ਕੋਈ ਇੰਪਰੂਵਮੈਂਟ ਨਹੀਂ ਕੀਤੀ ਗਈ, ਸ਼ਾਇਦ ਤੁਸੀਂ ਦੇਖਿਆ ਹੋਣਾ। ਇਸੇ ਤਰ੍ਹਾਂ ਰਜਿਸਟਰੀਆਂ ਕਰਾਉਣ ਲਈ ਬੰਦੇ ਧੱਕੇ ਖਾਂਦੇ ਫਿਰਦੇ ਨੇ। ਮਾਨ ਸਾਹਿਬ ਕਹਿ ਜਾਂਦੇ ਨੇ ਕੋਈ ਐਨਓਸੀ ਨਹੀਂ ਲਿਆ ਜਾਊਗਾ, ਪਰ ਕੋਈ ਵੀ ਅਧਿਕਾਰੀ ਐਨਓਸੀ ਤੋਂ ਬਿਨਾਂ ਰਜਿਸਟਰੀ ਨਹੀਂ ਕਰ ਰਿਹਾ।
ਤਾਂ 2 ਸਾਲ ਦਾ ਤਜਰਬਾ ਤੁਹਾਨੂੰ ਕਿਵੇਂ ਲੱਗਦਾ ਪਾਰਟੀ ਦਾ?
ਕੋਈ ਬਹੁਤਾ ਵਧੀਆ ਨਹੀਂ, ਮੇਰੇ ਖਿਆਲ ਨਾਲ ਇਹ ਫੇਲ ਸਰਕਾਰ ਹੈ।
ਤਾਂ ਜਿਵੇਂ ਰਾਜਨੀਤਿਕ ਬਿਆਨ ਨੇ ਜਿਹੜੇ, ਜਿਵੇਂ ਹੁਣ ਅੱਜ ਦੇ ਸਮੇਂ 'ਚ, ਕਿਉਂਕਿ ਤੁਹਾਡਾ ਇੱਕ ਲੰਬਾ ਜੀਵਨ ਰਿਹਾ ਹੈਗਾ, ਜਿਹੜੇ ਅੱਜ ਦੇ ਲੀਡਰਾਂ ਦੇ ਰਾਜਨੀਤਿਕ ਬਿਆਨ ਨੇ ਉਹਨਾਂ ਨੂੰ ਤੁਸੀਂ ਕਿਵੇਂ ਦੇਖਦੇ ਹੋਗੇ?
ਕੋਈ ਵੀ ਪਾਰਟੀ ਹੈ ਜੀ, ਵੋਟਾਂ ਵੇਲੇ ਆਉਂਦੇ ਨੇ, ਆਪਣੇ ਕੈਂਡੀਡੇਟ ਆਉਂਦੇ ਨੇ, ਪਾਰਟੀਆਂ ਵੀ ਆਉਂਦੇ ਨੇ, ਵੱਡੇ ਵੱਡੇ ਲੀਡਰਾਂ ਦੇ ਭਾਸ਼ਣ ਵੀ ਦਿੰਦੇ ਨੇ, ਪਰੰਤੂ ਇਲੈਕਸ਼ਨ ਤੋਂ ਬਾਅਦ ਸਭ ਭੁੱਲ ਜਾਂਦੇ ਨੇ। ਕਿਸੇ ਦੇ ਕੋਈ ਯਾਦ ਨਹੀਂ ਹੁੰਦਾ ਕਿੱਥੇ ਕੀ ਵਾਅਦਾ ਕਰਕੇ ਆਇਆ। ਚਾਹੇ ਕੋਈ ਸਰਕਾਰ ਆ, ਕਾਂਗਰਸ ਆ ਗਈ, ਅਕਾਲੀ ਪਾਰਟੀ ਆ ਗਈ, ਆਪ ਆ ਗਈ, ਕੋਈ ਵੀ ਪਾਰਟੀ ਆਪਣੇ ਵਾਅਦੇ ਨਹੀਂ ਪੂਰੇ ਕਰਦੀ। ਜਦੋਂ ਆਪਣੇ ਇਲੈਕਸ਼ਨ ਹੁੰਦੀ ਆ, ਵੱਡੇ ਵੱਡੇ ਲੈਕਚਰ ਦੇ ਕੇ ਲੋਕਾਂ ਨੂੰ ਆਪਣੇ ਪਿੱਛੇ ਲਾ ਲੈਂਦੇ ਨੇ, ਠੀਕ ਆ। ਉਸ ਉਮੀਦ 'ਚ ਲੋਕ ਕਹਿੰਦੇ ਨੇ ਉਹਦਾ ਭਾਸ਼ਣ ਵਧੀਆ ਜੀ, ਉਹਦੇ ਆਪਣੀਆਂ ਡਿਮਾਂਡਸ ਉਹਨਾਂ ਕੋਲ ਰੱਖੋ, ਸਾਰੇ ਹਾਂ ਹਾਂ ਕਰੀ ਜਾਂਦੇ ਨੇ। ਉਸ ਤੋਂ ਬਾਅਦ ਜਦੋਂ ਕਿਸੇ ਦੀ ਸਰਕਾਰ ਬਣਦੀ ਆ, ਉਹ ਸਭ ਕੁਝ ਭੁੱਲ ਜਾਂਦੀ ਆ। ਹੁਣ ਆਪ ਸਰਕਾਰ ਹੀ ਲਾ ਲਓ, ਜਿਵੇਂ ਭਾਈ ਸਾਹਿਬ ਨੇ ਦੱਸਿਆ ਵੀ ਜਿਹੜੇ ਉਹਨਾਂ ਨੇ ਵਾਅਦੇ ਕੀਤੇ ਸੀ ਵੀ ਕਿਸੇ ਨੇ ਰਜਿਸਟਰੀ ਕਰਾਉਣੀ ਆ, ਕੋਈ ਐਨਓਸੀ ਲੈਣ ਦੀ ਲੋੜ ਨਹੀਂ, ਕਾਸੇ ਦੀ ਲੋੜ ਨਹੀਂ, ਹੁਣ ਜਾ ਕੇ ਦੇਖੋ ਤਹਿਸੀਲਾਂ 'ਚ ਕੀ ਬੁਰਾ ਹਾਲ ਆ, ਕੋਈ ਰਜਿਸਟਰੀ ਨਹੀਂ ਹੁੰਦੀ ਜੀ, ਐਡੇ ਐਡੇ ਕੰਡੀਸ਼ਨਾਂ ਲਾ ਰੱਖੀਆਂ ਨੇ ਜੀ, ਠੀਕ ਹੈ ਨਾ। ਪੈਸੇ ਦਿਓ ਜੀ, ਕੁਛ ਮਰਜ਼ੀ ਕਰਾ ਲਓ, ਠੀਕ ਹੈ ਨਾ ਜੀ। ਜਦੋਂ ਅਸੀਂ ਜਾਂਦੇ ਹਾਂ ਉੱਥੇ ਉਹਦੀ ਓਬਜੈਕਸ਼ਨ, ਇਹ ਤੁਹਾਡੇ ਐਨਓਸੀ ਨਹੀਂ ਹੈਗੀ ਜੀ, ਇਹਦੇ ਪੈਸੇ ਨਹੀਂ ਭਰੇ, ਉਹਦੇ ਇਹ ਨਹੀਂ ਭਰੇ, ਉਹ ਨਹੀਂ ਭਰੇ। ਉਹ ਜਿਹੜੇ ਵਾਅਦੇ ਕਰੇ ਨੇ ਪਹਿਲਾਂ, ਉਹ ਕਿੱਧਰ ਗਏ ਫਿਰ? ਇਸ ਕਰਕੇ ਮੈਂ ਤਾਂ ਇਹੀ ਗੱਲ ਕਹਿਣਾ ਵੀ ਚਾਹੇ ਕੋਈ ਵੀ ਪਾਰਟੀ ਆ, ਜਦੋਂ ਇਲੈਕਸ਼ਨ ਲੜਦੀ ਆ, ਉਸ ਪਾਰਟੀ ਦੇ ਨੁਮਾਇੰਦਿਆਂ ਨੂੰ ਉਹੀ ਵਾਅਦੇ ਕਰਨੇ ਚਾਹੀਦੇ ਨੇ ਜਿਹੜੇ ਕੋਈ ਪੂਰੇ ਕਰ ਸਕਣ।
ਪਰ ਹੁਣ ਸੁਖਪਾਲ ਸਿੰਘ ਖਹਿਰਾ ਆਏ ਨੇ ਕਿ ਉਹ ਕਹਿੰਦੇ ਵੀ ਮੇਰੇ ਨਾਲ ਧੱਕਾ ਹੋਇਆ, ਸਰਕਾਰ ਨੇ ਮੇਰੇ ਨਾਲ ਧੱਕਾ ਕੀਤਾ, ਮੈਨੂੰ ਜਿਤਾ ਕੇ ਭੇਜੋ, ਮੈਂ ਤੁਹਾਡੇ ਮਸਲੇ ਹੱਲ ਕਰੂੰਗਾ।
ਉਹਨਾਂ ਨਾਲ ਕੀ ਧੱਕਾ ਹੋਇਆ?
ਉਹ ਕਹਿੰਦੇ ਨੇ ਕਿ ਮੇਰੇ ਤੇ ਪਰਚੇ ਪਾਏ ਸਰਕਾਰ ਨੇ, ਮੈਨੂੰ ਜੇਲ੍ਹਾਂ ਕੱਟਣੀਆਂ ਪਈਆਂ, ਝੂਠੇ ਪਰਚੇ ਮੇਰੇ ਤੇ ਪਾਏ।
ਠੀਕ ਆ ਭਾਈ, ਠੀਕ ਆ ਜੀ। ਉਹਦਾ ਪਾਰਟੀ ਆ ਜੀ, ਜਿਹੜੀ ਪਾਰਟੀ ਚਲੀ ਗਈ, ਦੂਜੀ ਨਵੀਂ ਪਾਰਟੀ ਆ ਗਈ, ਇਹ ਤਾਂ ਇੱਕ ਆਟੋਮੈਟਿਕ ਸਿਸਟਮ ਚੱਲ ਪਿਆ ਵੀ ਉਹਨਾਂ ਦੀ ਬੰਦੇ ਦੇ ਜਿਹੜੇ ਆਪਣੇ ਉਹ ਪਾਰਟੀ ਆ, ਉਹਦੀ ਪਾਪੂਲਰਿਟੀ ਨੂੰ ਖਤਮ ਕਰਨ ਵਾਸਤੇ ਸੱਚੇ ਵੀ ਝੂਠੇ ਵੀ ਪਰਚੇ ਬਣਦੇ ਨੇ, ਹਰੇਕ ਸਰਕਾਰ ਬਣਾ ਰਹੀ ਆ, ਠੀਕ ਆ। ਪਰ ਇਹ ਹੈ ਗਲਤ। ਆਖਰਕਾਰ ਨੂੰ ਤੁਸੀਂ ਸਾਰੇ ਪੋਲੀਟੀਕਲ ਬੰਦੇ ਹੋ, ਉਹਨਾਂ ਨੂੰ ਇਹ ਵੀ ਸੋਚਣਾ ਚਾਹੀਦਾ, ਅੱਜ ਅਸੀਂ ਇਸ ਦੇ ਉੱਪਰ ਖਹਿਰਾ ਉੱਪਰ ਜਾਂ ਕਿਸੇ ਕੋਲ ਅਸੀਂ ਪਰਚੇ ਕਰਦੇ ਹਾਂ, ਕੱਲ੍ਹ ਨੂੰ ਤੁਹਾਡੀ ਵਾਰੀ ਆਉਣੀ ਆ, ਕੱਲ੍ਹ ਨੂੰ ਤੁਹਾਡੀ ਸਰਕਾਰ ਕਰੀ ਗਈ, ਇਹਨਾਂ ਦੀ ਸਰਕਾਰ ਆ ਗਈ, ਉਹ ਤੁਹਾਡੇ ਦੇ ਪਰਚੇ ਕਰੂ। ਕਿਉਂ ਲੋਕਾਂ ਦੇ ਕੈਰੀਅਰ ਤਬਾਹ ਕਰਦੇ ਹੋ? ਲੀਡਰਾਂ ਦੇ ਕਿਉਂ ਕੈਰੀਅਰ ਤਬਾਹ ਕਰਦੇ ਹੋ? ਕੋਈ ਵੀ ਪਾਰਟੀ ਦਾ ਬੰਦਾ ਉਹ ਆਉਂਦਾ, ਉਹ ਆਪਣਾ ਚੋਣ ਮੈਨੀਫੈਸਟੋ ਦੱਸੋ ਵੀ ਮੈਂ ਆਹ ਚਾਹੁੰਦਾ, ਸਾਡੀ ਪਾਰਟੀ ਆਹ ਚਾਹੁੰਦੀ ਆ, ਆਹ ਤੁਹਾਨੂੰ ਅਸੀਂ ਦੇਵਾਂਗੇ, ਉਹ ਪੂਰੀਆਂ ਕਰੋ।
ਪਰ ਹੁਣ ਤਾਂ ਗਰੰਟੀਆਂ ਦੇ ਰਹੇ ਨੇਗੇ, ਦੇਸ਼ ਦੇ ਪ੍ਰਧਾਨ ਮੰਤਰੀ ਲਗਾਤਾਰ ਐਲਾਨ ਕਰਦੇ ਨੇ ਕਿ ਮੈਂ ਆ ਗਰੰਟੀਆਂ ਦਿਊਂ। ਕਾਂਗਰਸ ਆਪਣੇ ਮੈਨੀਫੈਸਟੋ 'ਚ ਐਲਾਨ ਕਰਦੀ ਹੈ, ਪਹਿਲਾਂ ਆਮ ਆਦਮੀ ਪਾਰਟੀ ਕਹਿ ਰਹੀ ਹੈ ਕਿ ਅਸੀਂ ਜ਼ਿਆਦਾਤਰ ਗਰੰਟੀਆਂ ਪੂਰੀਆਂ ਕਰੀਆਂ ਨੇ। ਜਿਵੇਂ ਹੁਣ ਵਾਅਦਿਆਂ ਤੋਂ ਬਾਅਦ ਤਾਂ ਗਰੰਟੀਆਂ ਤੱਕ, ਕਿਉਂਕਿ ਗਰੰਟੀ ਤਾਂ ਕੋਈ ਚੀਜ਼ ਹੈ ਵੀ ਤੁਸੀਂ ਗਰੰਟੀ ਦੇ ਰਹੇ ਹੋ ਤਾਂ ਪੂਰੀ ਕਰਨੀ ਪੈਣੀ ਹੈਗੀ, ਤਾਂ ਗਰੰਟੀਆਂ ਤੋਂ ਵੀ ਕਈ ਵਾਰੀ ਗਰੰਟੀਆਂ ਵੀ ਨਹੀਂ ਪੂਰੀਆਂ ਹੋ ਰਹੀਆਂ।
ਤੁਸੀਂ ਇਹ ਦੱਸੋ ਮੈਨੂੰ, ਇਹ ਕੋਈ ਪਹਿਲੀ ਵਾਰ ਨਹੀਂ ਗਰੰਟੀ ਦੇ ਰਹੇ। ਦੱਸੋ ਕਿਹੜੀ ਪਾਰਟੀ ਨੇ ਕਿਹੜੀ ਇਲੈਕਸ਼ਨ ਦੀ ਗਰੰਟੀਆਂ ਨਹੀਂ ਦਿੱਤੀਆਂ? ਜਦੋਂ ਵੀ ਆਪਣੇ 5 ਸਾਲ ਬਾਅਦ ਜਾਂ 2 ਸਾਲ ਬਾਅਦ ਜਦੋਂ ਵੀ ਇਲੈਕਸ਼ਨ ਹੁੰਦੀ ਆ, ਹਰੇਕ ਪਾਰਟੀ ਇਹਨਾਂ ਨੇ ਚੋਣ ਮੈਨੀਫੈਸਟੋ ਲੈ ਕੇ ਆਉਂਦੀ ਆ, ਅਸੀਂ ਆਹ ਕਰਾਂਗੇ, ਆਹ ਕਰਾਂਗੇ, ਆਹ ਕਰਾਂਗੇ। ਤੁਸੀਂ ਦੱਸੋ ਮੈਨੂੰ ਕਿਹੜੀ ਪਾਰਟੀ ਕਰਦੀ ਆ? ਪਰ ਜਦੋਂ ਪੰਜ ਪਾਰਟੀਆਂ ਨੇ ਆਪਣੇ ਮੈਨੀਫੈਸਟੋ ਦੇਤੇ, ਅਸੀਂ ਆਹ ਕਰਾਂਗੇ, ਆਹ ਕਰਾਂਗੇ, ਆਹ ਕਰਾਂਗੇ, ਉਹਦੇ ਵਿੱਚ ਕੋਈ ਪਾਰਟੀ ਦੀ ਸਰਕਾਰ ਬਣੂ ਨਾ ਜੀ, ਦੂਜੇ ਦਾ ਬਣਦੀ ਨਹੀਂ। ਉਹਦਾ ਪਿੱਛੇ ਉਹਨਾਂ ਕੋਲ ਇੱਕੋ ਹੀ ਵਾਅਦਾ, ਆਪਣੇ ਵਾਅਦਾ ਕਰ ਵੀ ਅਸੀਂ ਕਰਿਆ ਤੀ, ਅਸੀਂ ਮਜਬੂਰ ਹਾਂ, ਸਾਡੀ ਸਰਕਾਰ ਨਹੀਂ। ਰਹਿ ਗਈ ਇੱਕ ਜੀ, ਉਹ ਆਪਦੇ ਵਾਅਦੇ ਨਹੀਂ ਪੂਰੇ ਕਰਦੀ ਜੀ, ਉਹ ਆਪਣੇ ਝੋਲੀਆਂ ਭਰਨ ਨੂੰ ਲੱਗੇ ਹੋਏ ਨੇ ਜੀ। ਦੱਸੋ ਕਿਹੜਾ ਬੰਦਾ ਅੱਜ ਦੇ ਜੋ ਇਮਾਨਦਾਰ ਆ? ਜਿਹੜੇ ਇਲੈਕਸ਼ਨਾਂ ਦੇ ਤੁਸੀਂ ਇੱਕ ਚੀਜ਼ ਦੱਸੋ, ਇੱਕ ਬੰਦਾ ਆਮ ਬੰਦਾ ਉਹ ਇਲੈਕਸ਼ਨ ਦੇ ਉੱਪਰ 10 ਲੱਖ, 20 ਲੱਖ, 50 ਲੱਖ ਰੁਪਈਆ ਲਾਉਂਦਾ, ਉਹਦੇ ਕੋਲ ਪੈਸੇ ਹੈ ਨਹੀਂ ਜੀ। ਕੱਲ੍ਹ ਨੂੰ ਉਹ ਬੰਦਾ ਜਿਹੜਾ ਹੈ ਉਹ ਪੈਸੇ ਇੱਥੋਂ ਹੀ ਇਕੱਠੇ ਕਰੂਗਾ ਨਾ ਜੀ। ਇਹ ਤਾਂ ਆਪਾਂ ਵੀ ਸਮਝਦੇ ਹਾਂ, ਕਰਪਸ਼ਨ ਤਾਂ ਆਪਦੇ ਆਪ ਪੈਦਾ ਕਰਦੇ ਨੇ। ਆਪਾਂ ਇਹ ਕਿਉਂ ਕਰਦੇ? ਆਪਣਾ ਚੋਣ ਮੈਨੀਫੈਸਟੋ ਆ, ਆਪਣੇ ਵਿਚਾਰ ਉਹ ਲੋਕਾਂ ਨਾਲ ਸਾਂਝੇ ਕਰੋ। ਜਿਹੜੇ ਕਰੋੜਾਂ ਰੁਪਈਆ ਖਰਚ ਕਰਦੇ ਨੇ, ਆਖਰਕਾਰ ਨੂੰ ਪਬਲਿਕ ਤੇ ਖਰਚ ਉਹਦਾ ਪੈ ਰਿਹਾ ਨਾ। ਇਸ ਕਰਕੇ ਚੀਜ਼ ਨਹੀਂ ਹੋਣੀ ਚਾਹੀਦੀ। ਹਰੇਕ ਨੂੰ ਆਪਣਾ ਮੈਨੀਫੈਸਟੋ ਦੇ ਕੇ ਉਹਦੀ ਐਡਵਰਟਾਈਜ਼ਮੈਂਟ ਕਰਨੀ ਚਾਹੀਦੀ ਆ। ਇਹ ਜਿਹੜੇ ਵਾਧੂ ਖਰਚੇ ਨੇ, ਇਹ ਨਹੀਂ ਹੋਣੇ ਚਾਹੀਦੇ।
ਤਾਂ ਇੱਕ ਹੋਰ ਚੀਜ਼, ਜਿਵੇਂ ਭਾਜਪਾ ਗੱਲ ਕਰਦੀ ਹੈ, ਨਰਿੰਦਰ ਮੋਦੀ ਗੱਲ ਕਰਦੇ ਨੇ, ਮੰਦਰ ਦਾ ਇੱਕ ਵੱਡਾ ਫੈਕਟਰ ਆ, ਉਹ ਕਿੰਨਾ ਕੰਮ ਕਰਦਾ ਤੁਹਾਨੂੰ ਲੱਗਦਾ ਰਾਜਨੀਤੀ 'ਚ?
ਉਹ ਬਿਲਕੁਲ ਨਹੀਂ ਕੰਮ ਕਰਨਾ। ਮੰਦਰ ਫੈਕਟਰ ਸਿਰਫ ਇਹ ਲੋਕਾਂ ਨੂੰ ਮੂਰਖ ਬਣਾਉਣ ਵਾਲੀ ਗੱਲ ਹੈ। ਲੋਕ, ਗਰੀਬ ਆਦਮੀ ਸਿਰਫ ਰੁਜ਼ਗਾਰ ਚਾਹੁੰਦਾ ਜਾਂ ਰੋਟੀ ਚਾਹੁੰਦਾ, ਉਹ ਜ਼ਿਆਦਾ ਮੰਦਰ ਵਾਲੇ ਮਕਸਦ ਨਹੀਂ, ਉਹ ਇੱਕ ਸਟੰਟ ਹੈ ਵੀ ਆਪਾਂ ਮੰਦਰਾਂ ਵਿੱਚ ਲੋਕਾਂ ਨੂੰ ਉੱਧਰ ਧਰਮ ਕੰਨੀ ਪਾ ਦਈਏ। ਧਰਮ ਦੀ ਰਾਜਨੀਤੀ ਨਹੀਂ ਹੋਣੀ ਚਾਹੀਦੀ। ਇਹ ਡਿਵੈਲਪਮੈਂਟ ਦੇ ਧਿਆਨ ਦਿਓ। ਨਸ਼ਿਆਂ ਨੂੰ ਲੋਕ ਤਾਂ ਹੀ ਚੱਲ ਰਹੇ ਜੇ ਬੇਰੁਜ਼ਗਾਰ ਹੈ। ਅਗਰ ਲੋਕਾਂ ਨੂੰ ਰੁਜ਼ਗਾਰ ਮਿਲੂਗਾ, ਹਰ ਇੱਕ ਬੰਦਾ ਰੋਟੀ ਖਾਊਗਾ, ਤਾਂ ਉਹ ਬੰਦਾ ਇੱਧਰ ਧਿਆਨ ਨਹੀਂ ਦਿੰਦਾ। ਇਹ ਸਿਰਫ ਲੋਕਾਂ ਦਾ ਇੱਕ ਮਾਈਂਡ ਬ੍ਰੇਨ ਵਾਸ਼ ਕਰਨ ਵਾਲੀ ਗੱਲ ਹੈ, ਲੋਕਾਂ ਨੂੰ ਆਪਣੇ ਮਗਰ ਲਾਉਣ ਵਾਲੀ ਗੱਲ ਹੈ। ਇਸ ਕਰਕੇ ਰਾਜਨੀਤੀ ਨਹੀਂ ਹੋਣੀ ਚਾਹੀਦੀ। ਆਪਸ 'ਚ ਲੋਕਾਂ ਨੂੰ ਲੜਾਉਣ ਵਾਲੀ ਗੱਲ ਹੈ, ਉਹ ਆਪਸ 'ਚ ਨਹੀਂ ਲੜਾਉਣਾ ਚਾਹੀਦਾ। ਭਾਈਚਾਰੇ ਦੀ ਸਾਂਝ ਬਣਨੀ ਚਾਹੀਦੀ ਹੈ, ਚਾਹੇ ਹਿੰਦੂ ਹੈ ਚਾਹੇ ਮੁਸਲਮਾਨ ਹੈ, ਜੋ ਵੀ ਹੈ, ਸਾਰੇ ਬੰਦੇ ਰਲ ਮਿਲ ਕੇ ਆਪਣਾ ਕਰਨ ਇਹ, ਤਾਂ ਜੋ ਕਿ ਆਪਾਂ ਡਿਵੈਲਪਮੈਂਟ ਕੰਨੀ ਧਿਆਨ ਦਈਏ, ਲੋਕ ਰੁਜ਼ਗਾਰ ਕੰਨੀ ਧਿਆਨ ਦਈਏ। ਲੋਕ ਤਾਂ ਭੁੱਖੇ ਮਾਰੇ, ਕਿਸੇ ਨੇ ਮੰਦਰ ਜਾ ਕੇ ਕੀ ਕਰਨਾ? ਲੋਕ ਉਸ ਪੁਲ ਥੱਲੇ ਪਏ ਨੇ, ਲੋਕ ਹੋਰ ਪਏ ਨੇ। ਨਾਲੇ ਬਾਹਰਲੇ ਕੈਂਡੀਡੇਟ ਵਾਲਾ ਕਲਚਰ ਬੰਦ ਹੋਣਾ ਚਾਹੀਦਾ। ਲੋਕਲ ਕੈਂਡੀਡੇਟ ਕੋਲ ਜਦੋਂ ਮਰਜ਼ੀ ਚਲੇ ਜਾਓਗੇ। ਜੇ ਬਜਿੰਦਰ ਸਿੰਗਲਾ ਇੱਥੇ ਸੰਗਰੂਰ ਤੇ ਖੜਾ ਹੁੰਦਾ, ਉਹ ਟਫ ਫਾਈਟ ਦਿੰਦਾ ਔਰ ਜਿੱਤਦਾ ਵੀ ਉਹ। ਬਾਹਰਲਾ ਕੈਂਡੀਡੇਟ ਲਈ ਜਿੱਤਣਾ ਬਹੁਤ ਔਖਾ ਹੈ। ਇਹ ਉਹਨੇ ਇੰਨੇ ਕੰਮ ਕੀਤੇ ਬਜਿੰਦਰ ਸਿੰਗਲਾ ਨੇ, ਪੀਜੀਆਈ ਲੈ ਕੇ ਆਇਆ, ਟਰੈਕ ਹੈ ਦੇਖੋ ਬਲਸਰ ਬਾਗ ਦਾ ਬਣਿਆ ਹੋਇਆ, ਸਿੰਥੈਟਿਕ ਟਰੈਕ ਹੈ, ਉਹਦੀ ਦੇਣ ਹੈ।
ਉਸਨੇ ਇੰਨੇ ਕੰਮ ਕੀਤੇ, ਗਲੀਆਂ ਸ਼ਹਿਰ ਦੇ ਪੱਕੇ ਪਏ, ਟਾਈਲ ਲੌਕਸ ਲਾਈਆਂ ਹੁਣ ਸਾਰੀਆਂ, ਬਹੁਤ ਕੰਮ ਕੀਤਾ। ਅਗਰ ਵਿਜੇਂਦਰ ਸਿੰਗਲਾ ਖੜਾ ਹੁੰਦਾ ਤਾਂ 100% ਜਿੱਤਦਾ ਉਹ ਇਸ ਵਾਰ।
ਤਾਂ ਤੁਹਾਨੂੰ ਲੱਗਦਾ ਕਿ ਵੱਡੀ ਗਲਤੀ ਸੀਗੀ ਕਾਂਗਰਸ ਦੀ?
ਬਹੁਤ ਵੱਡੀ ਗਲਤੀ ਹੈ, ਉਹਨਾਂ ਨੂੰ ਵਿਜੇਂਦਰ ਸਿੰਗਲੇ ਨੂੰ ਹੀ ਟਿਕਟ ਦੇਣੀ ਚਾਹੀਦੀ।
ਪਰ ਤੁਹਾਨੂੰ ਕੀ ਲੱਗਦਾ ਕਿ ਇਸ ਵਾਰ ਜਿਹੜੀ ਇਲੈਕਸ਼ਨ ਹੈ, ਮੁੱਦੇ ਕਿਹੜੇ ਤੇ ਵੋਟ ਹੋਣੀ ਚਾਹੀਦੀ ਹੈ?
ਦੇਖੋ, ਮੁੱਦੇ ਤਾਂ ਦੋ ਹੀ ਨੇ, ਇੱਕ ਤਾਂ ਡਿਵੈਲਪਮੈਂਟ ਹੈ, ਇੱਕ ਲੋਕਾਂ ਨੂੰ ਰੁਜ਼ਗਾਰ ਦੇਣ ਵਾਲੀ ਗੱਲ ਹੈ, ਇੱਕ ਗਰੀਬੀ ਦੂਰ ਕਰਨ। ਮਹਿੰਗਾਈ ਬਹੁਤ ਹੋ ਚੁੱਕੀ ਹੈ। ਮਹਿੰਗਾਈ ਤਾਂ ਪਹਿਲੇ 5 ਸਾਲ 10 ਸਾਲਾਂ ਦੇ ਵਿੱਚ ਮਹਿੰਗਾਈ ਤਾਂ ਬਹੁਤ ਜ਼ਿਆਦਾ ਹੋਈ ਹੈ। ਜਿਹੜਾ ਮਨਮੋਹਨ ਸਿੰਘ ਦੇ ਰਾਜ ਦੇ ਵਿੱਚ ਇੱਕ ਸਿਲੰਡਰ 490 ਰੁਪਏ ਦਾ, 95 ਦਾ ਮਿਲਦਾ ਸੀ, ਅੱਜ ਉਹ 1200 ਰੁਪਏ ਤੱਕ ਪਹੁੰਚ ਗਿਆ। ਅੱਜ 200 ਰੁਪਏ ਹੁਣ ਘੱਟ ਕੀਤਾ ਸਿਰਫ ਵੋਟਾਂ ਕਰਕੇ, ਇਹ ਦੁਬਾਰਾ ਹੋ ਜਾਣਾ। ਮਹਿੰਗਾਈ ਨੂੰ ਘੱਟ ਕਰਨਾ ਹੀ ਇਹਨਾਂ ਦਾ ਸਰਕਾਰੀ ਮੁੱਦਾ, ਤਾਂ ਜੋ ਹਰ ਕੋਈ ਰੋਟੀ ਖਾ ਸਕੇ ਬੰਦਾ।
ਸਰਦਾਰ ਸਾਹਿਬ ਕਮਾਂਗਰ ਖੜੇ, ਉਹਨਾਂ ਨਾਲ ਗੱਲ ਕਰਦੇ ਹਾਂ। ਆਪਣਾ ਕੀ ਨਾਮ ਹੈ ਜੀ?
ਜਰਨੈਲ ਸਿੰਘ।
ਜਰਨੈਲ ਸਿੰਘ ਜੀ, ਕਿਵੇਂ ਦੇਖਦੇ ਹੋ, ਕਿਹੜੀ ਪਾਰਟੀ ਇਸ ਸਮੇਂ ਜਿਹੜੀ ਤੁਹਾਨੂੰ ਲੱਗ ਰਿਹਾ ਵੀ ਜਿਹੜੀ ਦਾ ਪੱਲੜਾ ਭਾਰੀ ਲੱਗ ਰਿਹਾ ਸੰਗਰੂਰ 'ਚ?
ਐ ਹੈ ਜੀ ਗੱਲ, ਜਿਹੜੀਆਂ ਇਹ ਚੋਣਾਂ ਨੇ, ਇਹ ਜਿਹੜੀਆਂ ਸੈਂਟਰਲ ਪਾਰਟੀਆਂ ਨੇ ਉਹਨਾਂ ਨੂੰ ਮੁੱਖ ਰੱਖ ਕੇ ਆਪਾਂ ਵੋਟ ਪਾ ਸਕਦੇ ਹਾਂ, ਕਿਉਂਕਿ ਲੋਕਲ ਜੇ ਆਪਾਂ ਗੱਲ ਕਰਦੇ ਹਾਂ ਤਾਂ ਉਹਨੇ ਆਪਣੀ ਮਰਜ਼ੀ ਨਾਲ ਕੁਝ ਨਹੀਂ ਕਰਨਾ। ਜਿਹੜੀ ਜਿਵੇਂ ਨੈਸ਼ਨਲ ਪਾਰਟੀਆਂ ਨੇਗੀਆਂ, ਜਿਵੇਂ ਉਹ ਸੋਚਣਗੀਆਂ, ਇਹਨਾਂ ਨੇ ਤਾਂ ਉਵੇਂ ਹੀ ਕਰਨਾ ਜਿੱਤੇ ਹੋਏ ਨੁਮਾਇੰਦਿਆਂ ਨੇ। ਤਾਂ ਹੁਣ ਆਪਾਂ ਜੇ ਪੰਜਾਬ ਦੀ ਗੱਲ ਕਰਦੇ ਹਾਂ ਤਾਂ ਆਪ ਪਾਰਟੀ ਵੱਲੋਂ ਮੁਲਾਜ਼ਮ ਨਾਲ ਸੰਬੰਧਿਤ ਸਭ ਤੋਂ ਵੱਡੀ ਜਿਹੜੀ ਸੀ, ਉਹ ਕਹਿੰਦੇ ਸੀ ਪੁਰਾਣੀ ਪੈਨਸ਼ਨ ਸਕੀਮ ਲਾਗੂ ਕਰਾਂਗੇ। ਤਾਂ ਇਹਨਾਂ ਨੇ ਹੁਣ ਨਵੀਂ ਲਾਗੂ ਚੱਲ ਰਹੀ ਹੈ। ਹੁਣ ਨਵੀਂ ਦੇ ਵਿੱਚ ਜੇ ਕੋਈ ਮੁਲਾਜ਼ਮ ਰਿਟਾਇਰ ਹੁੰਦਾ ਹੈ ਤਾਂ ਉਹਦੀ 2-2 ਹਜ਼ਾਰ ਰੁਪਇਆ ਮਹੀਨੇ ਦੀ ਪੈਨਸ਼ਨ ਬਣ ਰਹੀ ਹੈ। ਪੁਰਾਣੀ ਦੇ ਵਿੱਚ ਜੇ ਪੀਐਨ ਵੀ ਰਿਟਾਇਰ ਹੁੰਦਾ ਹੈ ਤਾਂ ਉਹਦੀ ਵੀ 25,000 ਬਣ ਰਹੀ ਹੈ। ਹੁਣ ਇਹ ਬਹੁਤ ਇੱਕ ਸਮੇਂ ਦੀ ਲੋੜ ਸੀ, ਪਰ ਹੁਣ ਦੇਖੋ ਕਿੰਨਾ ਸਮਾਂ ਹੋ ਗਿਆ, ਮੁਲਾਜ਼ਮ ਸੰਘਰਸ਼ ਕਰ ਰਹੇ ਨੇ, ਨਵੇਂ ਬੱਚੇ ਜਿਹੜੇ ਜੋਬ 'ਚ ਆਏ ਨੇ ਉਹ ਸੰਘਰਸ਼ ਕਰ ਰਹੇ ਨੇ ਵੀ ਸਾਨੂੰ ਪੁਰਾਣੀ ਪੈਨਸ਼ਨ ਸਕੀਮ ਦਿੱਤੀ ਜਾਵੇ, ਤਾਂ ਕਿਸੇ ਦੇ ਕੰਨ ਤੇ ਜੂੰ ਨਹੀਂ ਸਰਕਦੀ। ਤਾਂ ਹੁਣ ਮੁੱਖ ਮੰਤਰੀ ਸਾਹਿਬ ਵੱਲੋਂ ਇਹ ਵਾਰ-ਵਾਰ ਆ ਰਿਹਾ ਵੀ ਖਜ਼ਾਨਾ ਨੱਕੋ ਨੱਕ ਭਰਿਆ ਪਿਆ ਹੈ। ਪਰ ਹੁਣ ਜਿਹੜਾ ਮੁਲਾਜ਼ਮਾਂ ਦਾ ਡੀਏ ਹੈ ਉਹ ਹਰਿਆਣੇ ਤੇ ਸੈਂਟਰ ਨਾਲੋਂ ਪਿੱਛੇ ਚੱਲ ਰਿਹਾ ਹੈ, ਤਾਂ ਉਹਦੇ ਬਾਰੇ ਕੋਈ ਨਹੀਂ ਬੋਲਿਆ ਜਾ ਰਿਹਾ। ਹੁਣ ਮੁਲਾਜ਼ਮ ਪਿੰਡਾਂ ਦੇ ਵਿੱਚ ਦੂਰ ਜੌਬ ਕਰਨ ਜਾਂਦੇ ਨੇ, ਤਾਂ ਜਿਹੜਾ ਪੇਂਡੂ ਭੱਤਾ ਹੈ ਉਹ ਇਹਨਾਂ ਨੇ ਕੱਟਤਾ। ਸ਼ਹਿਰਾਂ ਦੇ ਵਿੱਚ ਮਿਲ ਰਿਹਾ ਹੈ ਜਿਹੜੇ ਲੋਕਲ ਜੌਬ ਕਰ ਰਹੇ ਨੇ, ਜਿਹੜੇ ਪਿੰਡਾਂ 'ਚ ਜਾ ਰਹੇ ਨੇ ਦੂਰ, ਪਹਿਲਾਂ ਮਿਲਦਾ ਹੁੰਦਾ ਸੀਗਾ, ਉਹ ਮਿਲ ਨਹੀਂ ਰਿਹਾ, ਤਾਂ ਸਿੱਧਾ ਹੀ ਧੱਕਾ। ਤਾਂ ਹੁਣ ਉੱਥੇ ਕੌਣ ਜਾਊਗਾ? ਹਰੇਕ ਕੋਸ਼ਿਸ਼ ਕਰੂ ਵੀ ਮੈਂ ਸ਼ਹਿਰਾਂ ਦੇ ਵਿੱਚ ਨੇੜੇ ਨੇੜੇ ਸ਼ਿਫਟ ਹੋ ਜਾਂ, ਪਿੰਡਾਂ ਦੇ ਸਕੂਲ ਜਾਂ ਕੋਈ ਜਿਹੜੀਆਂ ਸੰਸਥਾਵਾਂ ਨੇ ਉਹ ਸਾਰੀਆਂ ਖਾਲੀ ਹੋ ਜਾਣ। ਤਾਂ ਮਤਲਬ ਕਿ ਇੱਕ ਪਿੰਡਾਂ ਵਾਲੇ ਖਿਆਲ ਰੱਖਣ ਵਾਲੀ ਆਮ ਆਦਮੀ ਪਾਰਟੀ ਨੂੰ ਇਹ ਗੱਲ ਸੋਚਣੀ ਚਾਹੀਦੀ ਹੈ। ਤਾਂ ਵਧੀਆ ਮੌਕਾ ਹੁਣ ਚੋਣਾਂ ਦਾ, ਲੋਕ ਜਵਾਬ ਜ਼ਰੂਰ ਮੰਗਣਗੇ, ਤਾਂ ਇਹਨਾਂ ਨੂੰ ਦੇਣਾ ਚਾਹੀਦਾ ਵੀ ਲੋਕਾਂ ਦੀਆਂ ਇਸ ਤਰ੍ਹਾਂ ਦੀਆਂ ਜਿਹੜੀਆਂ ਮੰਗਾਂ ਨੇ ਉਹ ਪਿੰਡਾਂ 'ਚ ਜਾ ਕੇ ਦੇਖਣ ਜਾਂ ਲੋਕਾਂ ਦੇ ਵਿੱਚ ਆਮ ਸ਼ਹਿਰੀਆਂ 'ਚ ਜਾ ਕੇ ਦੇਖਣ, ਤਾਂ ਉਹਨਾਂ ਦਾ ਮਸਲਾ ਹੱਲ ਕਰਨ, ਤਾਂ ਹੀ ਲੋਕ ਇਹਨਾਂ ਵੱਲ ਝੁਕਣਗੇ, ਨਹੀਂ ਤਾਂ ਫਿਰ ਔਖਾ ਹੀ ਹੈ ਕੰਮ।
ਕੀ ਲੱਗਦਾ ਜੀ, ਕਿਵੇਂ ਲੱਗਦਾ ਕਿ ਥੋੜੇ ਦਿਨ ਹੀ ਰਹਿ ਗਏ ਨੇਗੇ, 1 ਜੂਨ ਨੂੰ ਵੋਟਾਂ ਨੇ, ਤਾਂ ਕਿਹੜੀ ਪਾਰਟੀ ਲੱਗ ਰਹੀ ਹੈ ਇੱਕ ਸਮੇਂ ਜਿਹੜੀ ਦਾ ਪਲੜਾ ਭਾਰੀ ਲੱਗ ਰਿਹਾ ਹੈਗਾ?
ਦੇਖੋ ਜੀ, ਗੱਲ ਇਹ ਹੈ, ਐਮਪੀ ਦੀਆਂ ਚੋਣਾਂ ਹੋ ਰਹੀਆਂ ਨੇਗੀਆਂ ਤੇ ਚੋਣਾਂ ਦੇ ਵਿੱਚ ਥੋੜਾ ਸਮਾਂ ਬਾਕੀ ਹੈ, ਪਰੰਤੂ ਪਾਰਟੀਆਂ ਵੱਲੋਂ ਕੈਂਡੀਡੇਟ ਹਜੇ ਹੁਣ ਫਾਈਨਲ ਕੀਤੇ ਗਏ ਨੇ। ਜਿਵੇਂ ਬੀਜੇਪੀ ਦੇ ਕੈਂਡੀਡੇਟ ਹਜੇ ਕੱਲ੍ਹ ਅਨਾਉਂਸ ਕੀਤੇ ਨੇ, ਕੱਲ੍ਹ ਰਾਤ ਨੂੰ, ਤੇ ਹੁਣ ਇਹ ਥੋੜਾ ਬਹੁਤ ਗੱਲਬਾਤ ਚੱਲੂਗੀ। ਪਰ ਮੈਂ ਜਿੱਥੇ ਕਹਿਣਾ ਚਾਹੂੰਗਾ, ਕਿ 2 ਸਾਲ ਪਹਿਲਾਂ ਜਦੋਂ ਵਿਧਾਨ ਸਭਾ ਚੋਣਾਂ ਹੋਈਆਂ ਨੇ ਤਾਂ ਇਹ ਆਮ ਆਦਮੀ ਪਾਰਟੀ ਕਹਿੰਦੇ ਹੁੰਦੇ ਸੀਗੇ ਇਹ ਵੀ ਸਾਡਾ ਬਦਲਾਅ ਲਿਆਓ, ਕਾਂਗਰਸੀਆਂ ਨੇ, ਅਕਾਲੀਆਂ ਨੇ, ਬੀਜੇਪੀ ਵਾਲਿਆਂ ਨੇ ਕੁਝ ਨਹੀਂ ਕੀਤਾ ਤੁਹਾਡਾ, ਅਸੀਂ ਤੁਹਾਡੀਆਂ ਮੁਲਾਜ਼ਮਾਂ ਦੀਆਂ, ਪੈਨਸ਼ਨਰਾਂ ਦੀਆਂ, ਸੀਨੀਅਰ ਸਿਟੀਜ਼ਨ ਦੀਆਂ, ਲੋਕਾਂ ਦੇ ਭਲਾਈ ਦੇ ਕੰਮ ਕਰਾਂਗੇ, ਸਮਾਜ ਦੇ ਵਿੱਚ ਕੋਈ ਨਵੀਂ ਚੀਜ਼ ਲੈ ਕੇ ਆਵਾਂਗੇ। 2, 2.25 ਸਾਲ 'ਚ ਕੁਝ ਨਹੀਂ ਹੋਇਆ। ਤੁਹਾਡੇ ਸਾਹਮਣੇ ਧਰਨੇ ਮੁਜ਼ਾਹਰੇ ਲੱਗ ਰਹੇ ਨੇਗੇ, ਧੀਆਂ ਭੈਣਾਂ ਸਾਡੀਆਂ, ਅਧਿਆਪਕ ਸਾਰੇ ਟੈਂਕੀਆਂ ਚੜ੍ਹ ਰਹੇ ਨੇਗੇ, ਕੋਈ ਮੰਗ ਨਹੀਂ ਮੰਨੀ ਜਾ ਰਹੀ। ਭਾਈ ਸਾਹਿਬ ਜਿਵੇਂ ਕਹਿ ਰਹੇ ਸੀਗੇ ਕਿ 2004 ਤੋਂ ਬਾਅਦ ਭਰਤੀ ਹੋਏ ਮੁਲਾਜ਼ਮਾਂ ਦੀ ਪੁਰਾਣੀ ਪੈਨਸ਼ਨ ਬਹਾਲ ਦੀ ਗੱਲ ਸੀਗੀ, ਨਾ ਸੈਂਟਰ ਸਰਕਾਰ ਨੇ ਕੀਤੀ ਹੈ, ਨਾ ਇਹਨਾਂ ਨੇ ਆਹ ਜਿਹੜੀ ਸਾਡੇ ਆਪ ਸਰਕਾਰ ਨੇ ਕੀਤੀ ਹੈ। ਮੁਲਾਜ਼ਮ ਪਰੇਸ਼ਾਨ ਨੇ, ਪੈਨਸ਼ਨਰ ਪਰੇਸ਼ਾਨ ਨੇ, ਪੈਨਸ਼ਨਰ ਦਾ 259 ਦਾ ਗੁਨਾਂਕ ਨਹੀਂ ਦਿੱਤਾ ਜਾ ਰਿਹਾ।
ਸ਼ਹਿਰ ਦਾ ਵਿਕਾਸ ਕਿੰਨਾ ਕੁ ਹੋਇਆਗਾ ਜੀ? ਸ਼ਹਿਰ ਦੀ ਗੱਲ ਕਰੀਏ।
ਸ਼ਹਿਰ ਦੇ ਵਿਕਾਸ ਦੀ ਗੱਲ ਕਰੀਏ ਜੀ, ਇਹ ਇੱਕ ਦੋ ਗੱਲਾਂ ਲੈ ਰਹੇ ਨੇਗੇ ਵੀ ਬਿਜਲੀ ਦੇ ਬਿੱਲ ਮਾਫ ਕਰਤੇ ਜੀ, ਚਲੋ ਸਹੂਲਤ ਹੋਈ ਹੋਣੀ ਹੈ। ਜਿੱਥੇ ਵਿਕਾਸ ਦੀ ਗੱਲ ਹੈ, ਤੁਸੀਂ ਆਏ ਹੋਏ ਹੋ, ਜਾ ਕੇ ਦੇਖੋ ਕਿਹੜੇ ਪਾਸੇ ਵਿਕਾਸ ਹੈ। ਸੜਕਾਂ ਟੁੱਟੀਆਂ ਪਈਆਂ ਨੇ, ਸਾਰੇ ਪਾਸੇ ਹਾਹਾਕਾਰ ਮੱਚੀ ਹੋਈ ਹੈ, ਕੋਈ ਵਿਕਾਸ ਵਾਲੀ ਗੱਲ ਨਹੀਂ ਹੋਈ।
ਪਰ ਜੇ ਗੱਲ ਕਰੀਏ, ਜਿਵੇਂ ਤੁਸੀਂ ਗੱਲਾਂ ਕੀਤੀਆਂ ਕਿ ਇਹ ਚੀਜ਼ਾਂ ਨੂੰ ਦੇਖਦੇ, ਕਿਉਂਕਿ ਪਾਰਟੀ ਦਾ ਟਾਈਮ ਵੀ ਥੋੜਾ ਹੋਇਆ ਸੀ, ਜਿਮਨੀ ਚੋਣ 'ਚ ਲੋਕਾਂ ਨੇ ਸਿਮਰਨਜੀਤ ਸਿੰਘ ਮਾਨ ਨੂੰ ਫਤਵਾ ਦਿੱਤਾ ਸੀ, ਮੌਜੂਦਾ ਐਮਪੀ ਨੇ, ਤਾਂ 2 ਸਾਲ ਹੋ ਗਏ ਉਹਨਾਂ ਦੀ ਟਰਮ ਨੂੰ ਵੀ, ਤਾਂ ਉਹਨਾਂ ਦੇ ਕੰਮਕਾਰ ਨੂੰ ਕਿਵੇਂ ਕਿਵੇਂ ਦੇਖ ਰਹੇ ਨੇ ਸੰਗਰੂਰ ਦੇ ਲੋਕ?
ਦੇਖੋ ਜੀ, ਸਾਡੇ ਸੰਗਰੂਰ ਦਾ ਤਾਂ ਇਤਿਹਾਸ ਹੈ, ਅਸੀਂ ਵਿਰੋਧੀ ਧਿਰ ਵਾਲੇ ਨੂੰ, ਦੂਜੇ ਬੰਦਾ ਜਿਹੜਾ ਕੋਈ ਆਉਂਦਾ ਉਹਨੂੰ ਜਿਤਾ ਦਿੰਦੇ ਹਾਂ। ਐਮਪੀ ਸਾਹਿਬ ਮਾਨ ਸਾਹਿਬ ਨੂੰ ਜਿਤਾਤਾ ਤੇ ਉਹਨਾਂ ਨੇ ਵੀ ਕੁਝ ਨਹੀਂ ਕੀਤਾ ਹੈ ਬਿਲਕੁਲ। ਇਹ ਆ ਹੁਣ ਅਸੀਂ ਤਾਂ ਇਹ ਗੱਲ ਕੀਤੀ ਹੈ, ਜਿੱਥੇ ਮੈਂ ਆਪਣੀ ਸੰਸਥਾਵਾਂ ਨਾਲ ਸੰਬੰਧਿਤ ਹਾਂ, ਇਹ ਗੱਲ ਕੀਤੀ ਹੈ ਵੀ ਵੋਟ ਪਾਣਾ ਸਾਡਾ ਹੱਕ ਹੈ, ਵੋਟ ਪਾਓ, ਪਰ ਸੋਚ ਸਮਝ ਕੇ ਪਾਓ। ਚਿਹਰਾ ਦੇਖ ਕੇ ਵੋਟ ਪਾਵਾਂਗੇ ਜੀ, ਜੇ ਚਿਹਰਾ ਦੇਖ ਕੇ ਪਾਣੀ ਚਾਹੀਦੀ ਹੈ। ਇਹ ਜੇ ਆਪਾਂ ਸੋਚੀਏ ਵੀ ਅਸੀਂ ਆਮ ਆਦਮੀ ਪਾਰਟੀ ਦੇ ਹੱਕ 'ਚ ਆ ਜਾਂ ਖਿਲਾਫ ਆ, ਜਾਂ ਕਾਂਗਰਸ ਦੇ ਹੱਕ 'ਚ ਆ ਜਾਂ ਖਿਲਾਫ ਆ, ਜਾਂ ਅਸੀਂ ਝੁੰਦਾ ਸਾਹਿਬ ਜਿਹੜਾ ਅਕਾਲੀ ਦਲ ਦੇ ਨੇ ਉਹਦੇ ਹੱਕ 'ਚ ਆ ਖਿਲਾਫ ਆ, ਸਾਡਾ ਇਹਦਾ ਕੋਈ ਮਤਲਬ ਨਹੀਂ। ਅਸੀਂ ਤਾਂ ਆਪਣਾ ਇਹ ਦੇਖਾਂਗੇ ਵੀ ਕਿਹੜਾ ਬੰਦਾ, ਕਿਹੜਾ ਇਨਸਾਨ ਸਮਾਜ ਸੇਵਾ ਕਰ ਰਿਹਾ ਹੈ, ਲੋਕ ਭਲਾਈ ਦੇ ਕੰਮ ਕਰ ਰਿਹਾ ਹੈ ਜਾਂ ਕਰੇਗਾ, ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਹਲਕੇ ਲਈ ਕੁਝ ਲਿਆ ਸਕਦਾ ਹੈ, ਪਹਿਲਾਂ ਕੁਝ ਕਰਦਾ ਰਿਹਾ ਉਹ, ਤਾਂ ਇਸ ਕਰਕੇ ਅਸੀਂ ਤਾਂ ਦੁੱਖ ਸੁੱਖ ਦੇ ਵਿੱਚ ਜਿਹੜਾ ਸਾਡੇ ਹਾਮੀ ਹੋਵੇਗਾ, ਸਾਡੇ ਨਾਲ ਖੜੇਗਾ, ਅਸੀਂ ਤਾਂ ਕੋਸ਼ਿਸ਼ ਕਰਾਂਗੇ, ਉਹਨਾਂ ਲੋਕਾਂ ਲਈ ਕਹਾਂਗੇ ਵੀ ਇਹ ਬੰਦਿਆਂ ਨੂੰ ਚਿਹਰਾ ਦੇਖ ਕੇ ਵੋਟ ਪਾਓ, ਬਾਕੀ ਕੁਝ ਨਹੀਂ ਹੈ ਜੀ।
ਤਾਂ ਨੌਜਵਾਨ ਇੱਥੇ ਸਾਡੇ ਨਾਲ ਨੇ, ਉਹਨਾਂ ਨਾਲ ਗੱਲ ਕਰਦੇ ਹਾਂ। ਕੀ ਨਾਮ ਹੈ ਆਪਣਾ? ਵੋਟ ਬਣੀ ਹੋਈ ਹੈ?
ਨਹੀਂ, ਹਲੇ ਨਹੀਂ ਬਣੀ।
ਤਾਂ ਰਾਜਨੀਤੀ 'ਚ ਤਾਂ ਇੰਟਰਸਟ ਹੋਵੇਗਾ?
ਨਹੀਂ, ਹਜੇ ਕੋਈ ਖਾਸ ਹੈ ਨਹੀਂਗਾ।
ਹਾਂ, ਤਾਂ ਪਤਾ ਵੀ ਕਿਹੜੀ ਕਿਹੜੀਆਂ ਪਾਰਟੀਆਂ ਲਗਾਤਾਰ ਲੱਗ ਰਿਹਾ ਵੀ ਸੰਗਰੂਰ ਦੇ ਵਿੱਚ ਵੱਖ-ਵੱਖ ਉਮੀਦਵਾਰ ਖੜੇ ਨੇਗੇ?
ਨਹੀਂ, ਕੋਈ ਖਾਸ ਨੌਲੇਜ ਨਹੀਂ।
ਤਾਂ ਨੌਜਵਾਨਾਂ ਦਾ ਕਿਤੇ ਨਾ ਕਿਤੇ ਇੰਟਰਸਟ ਘੱਟ ਹੈਗਾ। ਤਾਂ ਹੋਰ ਜਿਹੜੇ ਲੋਕ ਇੱਥੇ ਆਏ ਨੇ, ਉਹਨਾਂ ਨਾਲ ਗੱਲ ਕਰਦੇ ਹਾਂ। ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਸੋਹਨ ਲਾਲ।
ਸੋਹਨ ਲਾਲ ਜੀ, ਕਿਵੇਂ ਦੇਖਦੇ ਹੋ, ਕਿਉਂਕਿ ਸੰਗਰੂਰ ਦੇ ਵਿੱਚ ਪਹਿਲਾਂ ਜਿਹੜਾ ਐਮਪੀ ਸੀਗੇ ਵਿਜੇਂਦਰ ਸਿੰਗਲਾ ਰਹੇ, ਇਸ ਤੋਂ ਬਾਅਦ ਸਿਮਰਨਜੀਤ ਸਿੰਘ ਮਾਨ ਆਏ, ਭਗਵੰਤ ਮਾਨ ਰਹੇ, ਤਾਂ ਕਿਹੜਾ ਐਮਪੀ ਤੁਹਾਨੂੰ ਲੱਗਦਾ ਹੈਗਾ ਵੀ ਜਿਹਨੇ ਸਭ ਤੋਂ ਵੱਧ ਜਿਹੜਾ ਸੰਗਰੂਰ ਸ਼ਹਿਰ ਦਾ ਜਿਹੜਾ ਵਿਕਾਸ ਹੈ ਉਹ ਕੀਤਾ ਹੈਗਾ?
ਵਿਜੇਂਦਰ ਸਿੰਗਲਾ ਜੀ ਨੇ, ਜਿਨ੍ਹਾਂ ਨੇ ਚੰਗਾ ਵਿਕਾਸ ਕੀਤਾ ਹੈ। ਕਹਾਵਤਾਂ 'ਚ ਵੀ ਲੈ ਕੇ ਆਏ, ਪੀਜੀਆਈ ਲੈ ਕੇ ਆਏ, ਰੇਲਵੇ ਸਟੇਸ਼ਨ ਦੀ ਇੰਪਰੂਵਮੈਂਟ ਹੋਈ, ਸ਼ਹਿਰ ਦੀ ਵੀ ਤਕਰੀਬਨ ਡਿਵੈਲਪਮੈਂਟ ਕਾਫੀ ਹੋਈ। ਉਹਨਾਂ ਦੇ ਟਾਈਮ ਵਿੱਚ ਬਹੁਤ ਵਧੀਆ ਸੀ, ਪਰ ਇਹਨਾਂ ਨੇ ਸੀਟ ਉਹਨਾਂ ਨੂੰ ਉੱਥੇ ਅਨੰਦਪੁਰ ਸਾਹਿਬ ਦੇ ਦਿੱਤੀ, ਉਰੇ ਦਿੱਤੀ ਨਹੀਂ ਹੈ। ਵੈਸੇ ਉਹ ਜੇ ਉਰੇ ਹੁੰਦੇ ਤਾਂ ਕਾਫੀ।
ਇਹ ਰੋਸ ਵੀ ਹੈਗਾ ਲੋਕਾਂ ਨੂੰ, ਸੰਗਰੂਰ ਦੇ ਲੋਕਾਂ ਨੂੰ ਇਹ ਰੋਸ ਵੀ।
ਇਸ ਚੀਜ਼ ਦਾ ਰੋਸ ਹੈ। ਇਹ ਜ਼ਰੂਰੀ ਬੰਦਾ ਜਿਹੜਾ ਲੋਕਲ ਬਾਡੀ ਹੋਵੇ ਉਹਨੂੰ ਦੇਣੀ ਚਾਹੀਦੀ ਹੈ, ਜਿਹੜਾ ਬੰਦਾ ਜਦੋਂ ਮਰਜ਼ੀ ਜਾ ਕੇ ਉੱਥੇ ਕੰਮ ਕਰ ਸਕਦਾ ਹੋਵੇ। ਬਾਹਰੋਂ ਆਏ ਬੰਦੇ ਦਾ ਕੀ ਪਤਾ ਕਿੱਥੇ ਕੀ ਕੰਮ ਕਰਦਾ, ਕਿੱਥੇ ਨਹੀਂ ਜਾਂਦਾ ਉਹ। ਹੁਣ ਅਸੀਂ ਜਾ ਕੇ ਪਹਿਲਾਂ ਇਹਨਾਂ ਨੂੰ ਲੱਭਾਂਗੇ ਕਿੱਥੇ ਹੈ, ਕਿੱਥੇ ਨਹੀਂ ਹੈ। ਹੁਣ ਜਿਵੇਂ ਪਹਿਲਾਂ ਉਹ ਸਮ੍ਰਿਤੀ ਇਰਾਨੀ ਦੀ ਗੱਲ ਛੱਡੋ ਤੁਸੀਂ, ਜਿਹੜੇ ਆ ਐਕਟਰ ਆਏ ਨੇ, ਵਿਨੋਦ ਖਾਨ ਹੈ, ਵਿਨੋਦ ਖੰਨਾ ਹੈ, ਧਰਮਿੰਦਰ ਹੈ ਜਾਂ ਹੋਰ ਆ, ਉਹ ਆ ਕੇ ਗੁਰਦਾਸਪੁਰ ਤੋਂ ਕਿਤੋਂ ਆ ਕੇ ਖੜ੍ਹ ਜਾਂਦੇ ਨੇ। ਉਹ ਮੁੜ ਕੇ 5 ਸਾਲ ਮੁੜ ਸ਼ਕਲ ਹੀ ਨਹੀਂ ਦਿਖਾਉਂਦੇ। ਫਿਰ ਉਹ ਤਾਂ ਹੀ ਤਾਂ ਕਹਿੰਦੇ ਨੇ ਵੀ ਦੋ ਚਰਨਾਂ ਚ ਹੁੰਦਾ, ਪਹਿਲਾਂ ਇਹ ਚਰਨ ਪਾਉਂਦੇ ਨੇ, ਫਿਰ ਮੁੜ ਕੇ ਇਹਨਾਂ ਦੇ ਚਰਨ ਫਿਰਦੇ ਰਹੇ ਅਸੀਂ।
ਬਾਹਰੀ ਉਮੀਦਵਾਰ ਦਾ ਤੁਹਾਨੂੰ ਲੱਗਦਾ ਵੀ ਇੰਟਰਸਟ ਹੁੰਦਾ ਨਹੀਂ ਲੋਕਾਂ ਦਾ ਉਹਦੇ?
ਇੰਟਰਸਟ ਵੈਸੇ ਚਾਹੀਦਾ ਹੁੰਦਾ ਹੀ ਨਹੀਂ ਹੈ। ਹੁਣ ਫਿਰ ਇਹਨਾਂ ਨੇ ਜ਼ਿਲ੍ਹੇ ਕਾਹਦੇ ਲਈ ਬਣਾਏ ਨੇ? ਜੇ ਕੁਛ ਇੰਟਰਸਟ ਸੀਗਾ ਤਾਂ ਹੀ ਇਹਨਾਂ ਨੇ ਵੀ ਬੰਦਾ ਪਰੇਸ਼ਾਨ ਨਾ ਹੋਵੇ। ਜੇ ਬੰਦਾ ਹੀ ਲੋਕਲ ਬੋਡੀ ਹੋਵੇ ਤਾਂ ਜਦੋਂ ਮਰਜ਼ੀ ਜਾ ਕੇ ਬੰਦਾ ਕੰਮ, ਵਿਜੇਂਦਰ ਸਿੰਗਲਾ ਲੋਕਲ ਬੈਠਾ, ਜਦੋਂ ਮਰਜ਼ੀ ਜਾ ਕੇ ਤੁਸੀਂ ਪਕੜ ਸਕਦੇ ਹੋ ਉਸ ਨੂੰ।
ਕਿਵੇਂ ਲੱਗਦਾ ਤੁਹਾਨੂੰ, ਕਿਵੇਂ ਲੱਗਦਾ ਅੰਕਲ ਜੀ?
ਇਹ ਤਾਂ ਰਾਸ਼ਟਰੀ ਵੋਟਾਂ ਨੇ, ਕਿਉਂਕਿ ਅਸੀਂ ਸੰਸਦ ਦਾ ਚੁਣਾਵ ਕਰਨ ਜਾ ਰਹੇ ਹਾਂ, ਇਸ ਕਰਕੇ ਜਿਹੜੇ ਲੋਕਲ ਮੁੱਦੇ ਨੇ ਉਹ ਇਹਨਾਂ ਵੋਟਾਂ 'ਚ ਕੋਈ ਬਹੁਤੇ ਮਾਇਨੇ ਨਹੀਂ ਰੱਖਦੇ। ਸਾਨੂੰ ਰਾਸ਼ਟਰੀ ਵਿਕਾਸ ਵੱਲ ਦੇਖਣਾ ਚਾਹੀਦਾ, ਜਿਹੜਾ ਭਾਰਤ ਦਾ ਨਾਂ ਕੋਈ ਉੱਚਾ ਕਰ ਸਕਦਾ ਹੋਵੇ, ਅਜਿਹਾ ਕੋਈ ਨੈਸ਼ਨਲ ਪਾਰਟੀ ਨਾਲ ਸੰਬੰਧਿਤ ਉਮੀਦਵਾਰਾਂ ਉਹਨਾਂ ਚੋਂ ਦੇਖ ਕੇ ਜਿਹੜਾ ਕੋਈ ਵਧੀਆ ਲੱਗਦਾ ਹੋਵੇ, ਉਹਦੇ ਹੱਕ 'ਚ ਵੋਟ ਪਾਉਣੀ ਚਾਹੀਦੀ ਹੈ।
ਤੁਹਾਨੂੰ ਲੱਗਦਾ ਵੀ ਜਿਹੜਾ ਦੇਸ਼ ਦੀ ਵਾਂਗਡੋਰ ਸੰਭਾਲ ਸਕੇ ਵੀ ਸਾਨੂੰ ਉਹ ਪਾਰਟੀ ਨੂੰ?
ਹਾਂ, ਬਿਲਕੁਲ।
ਤਾਂ ਤੁਹਾਨੂੰ ਲੱਗਦਾ ਮੁੱਦੇ ਨਹੀਂ ਅਹਿਮ ਹੋਣੇ ਚਾਹੀਦੇ ਵੀ ਜਿਹੜਾ ਪਾਰਟੀ ਮੁੱਦੇ ਹੱਲ ਕਰੇ ਲੋਕਾਂ ਦੇ?
ਜਿਹੜੇ ਲੋਕਲ ਇਹ ਅੱਡ ਅੱਡ ਵੋਟਾਂ ਹੁੰਦੀਆਂ ਨੇ, ਜਿਹੜੇ ਪੰਚਾਇਤੀ ਲੈਵਲ ਦੇ ਜਾਂ ਸ਼ਹਿਰੀ ਲੈਵਲ ਦੇ ਮੁੱਦੇ ਹੁੰਦੇ ਨੇ, ਉਹ ਇਹਨਾਂ ਵੋਟਾਂ 'ਚ ਮਾਇਨੇ ਨਹੀਂ ਰੱਖਦੇ। ਜਾਂ ਜਿਹੜੇ ਕੋਈ ਸੂਬੇ ਦੀਆਂ ਵੋਟਾਂ ਵਾਸਤੇ ਅਸੀਂ ਵਿਧਾਨ ਸਭਾ ਚੁਣਦੇ ਹਾਂ, ਭਾਵੇਂ ਵਿਧਾਨ ਸਭਾ ਵਾਲਿਆਂ ਦੀ ਕਾਰਗੁਜ਼ਾਰੀ ਦੇਖ ਕੇ ਵੀ ਅਗਲਾ ਉਸ ਪਾਰਟੀ ਨੂੰ ਵੋਟ ਕਰਦਾ, ਪਰ ਆਮ ਆਦਮੀ ਪਾਰਟੀ ਨੂੰ ਜਿਸ ਉਮੀਦ ਨਾਲ ਜਿਤਾਇਆ ਸੀ ਲੋਕਾਂ ਨੇ, ਉਹ ਉਹਨਾਂ ਵਾਅਦਿਆਂ ਤੇ ਪੂਰੀ ਨਹੀਂ ਉਤਰੀ ਹੈ। ਇਸ ਕਰਕੇ ਹੁਣ ਤਾਂ ਇੱਕੋ ਹੀ ਤਰੀਕਾ ਹੈ ਲੋਕਾਂ ਕੋਲ ਕਿ ਵੀ ਨੈਸ਼ਨਲ ਪਾਰਟੀਆਂ ਵਿੱਚੋਂ ਕਿਸੇ ਇੱਕ ਨੂੰ ਚੁਣਨ।
ਸੋ ਲੋਕਾਂ ਦੀ ਵੱਖ-ਵੱਖ ਰਾਏ ਹੈ, ਕਿਉਂਕਿ ਡੈਮੋਕ੍ਰੇਸੀ ਹੈਗੀ, ਵੋਟ ਪਾਉਣਾ ਹਰ ਇੱਕ ਦਾ ਅਧਿਕਾਰ ਹੈਗਾ। ਤਾਂ ਸੰਗਰੂਰ ਦੇ ਲੋਕਾਂ ਨੇ ਵੱਖ-ਵੱਖ ਤਰ੍ਹਾਂ ਦੀ ਜਿਹੜੀ ਪ੍ਰਤੀਕਿਰਿਆ ਉਹ ਦਿੱਤੀ ਹੈਗੀ, ਕਿਉਂਕਿ ਇੱਕ ਵੱਡਾ ਜਿਹੜਾ ਲੋਕਾਂ ਦੇ ਵਿੱਚ, ਸੰਗਰੂਰ ਦੇ ਲੋਕਾਂ 'ਚ ਰੋਸ ਹੈ ਕਿ ਜਿਹੜਾ ਮੌਜੂਦਾ ਕਾਂਗਰਸੀ ਲੀਡਰ ਸੀਗੇ, ਸਾਬਕਾ ਐਮਪੀ ਵੀ ਸੀਗੇ ਵਿਜੇਂਦਰ ਸਿੰਗਲਾ, ਉਹਨਾਂ ਨੂੰ ਜਿਹੜਾ ਅਨੰਦਪੁਰ ਤੋਂ ਉਤਾਰਿਆ ਗਿਆ ਹੈਗਾ। ਪਰ ਪਾਰਟੀ ਕਹਿ ਰਹੀ ਹੈ ਕਿ ਸਮੀਕਰਨ ਇਦਾਂ ਦੇ ਬਣੇ ਕਿ ਜਿਹੜਾ ਟਿਕਟਾਂ ਨੇ ਉਹ ਬਦਲਣੀਆਂ ਪਈਆਂ। ਪਰ 4 ਜੂਨ ਨੂੰ ਜਿਹੜੇ ਨਤੀਜੇ ਆਉਣਗੇ ਉਹ ਦੱਸਣਗੇ ਕਿ ਸੰਗਰੂਰ ਦੇ ਲੋਕ ਕਿਸ ਉਮੀਦਵਾਰ ਦੇ ਹੱਕ ਦੇ ਵਿੱਚ ਆਪਣਾ ਫਤਵਾ ਜਿਹੜਾ ਉਹ ਸੁਣਾਉਂਦੇ ਨੇਗੇ। Summer News ਤੋਂ ਕੁਲਵੀਰ ਸਿੰਘ, ਸੰਗਰੂਰ।